ਸੱਚੀ ਗੱਲ ਜੀ ਸਾਰਿਆਂ ਨੂੰ ਕੱਲ ਕਾਫੀ ਲੋਕਾਂ ਨੇ ਇਸ ਗੱਲ ਤੇ ਟਵੀਟ ਵੀ ਕੀਤਾ ਦਾਅਰੇ ਵੀ ਕੀਤਾ ਸੀ ਸਤਸੰਗਤ ਜੀ ਮੈਂ ਇੰਪੋਰਟੈਂਟ ਜਿਹੜਾ ਮੈਂ ਸਵਾਲ ਅੱਜ ਪੰਜਾਬ ਦੇ ਲੋਕਾਂ ਕੀ ਯਾ ਗੱਲ ਆਪਦੀ ਰੱਖਣਾ ਚਾਹੁੰਦਾ ਕੀ ਸਾਨੂੰ ਹਿਸਟਰੀ ਕਿਸ ਤਰ੍ਹਾਂ ਜੱਜ ਕਰੂਗੀ ਕੀ ਲੋਕ ਆਉਣ ਵਾਲੀ ਪੀੜ੍ਹੀ ਸਾਨੂੰ ਇਸ ਗੱਲ ਲਈ ਮਾਫ ਕਰੂਗੀ ਕੀ ਅਸੀਂ ਸਾਇਲੈਂਟ ਸਪੈਕਟੇਟਰ ਬਣ ਕੇ ਰਹਿ ਗਏ ਜੋ ਪੰਜਾਬ 'ਚ ਅੱਜ ਹਾਲਾਤ ਬਣੇ ਹੋਏ ਨੇ ਦੇਖੋ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਬੜੀ ਆਸ ਤੇ ਉਮੀਦ ਨਾਲ ਬਦਲਾਵ ਦੇ ਨਾਂ ਤੇ ਅਰਵਿੰਦ ਕੇਜਰੀਵਾਲ ਨੂੰ ਔਰ ਭਗਵੰਤ ਮਾਨ ਦੀ ਪਾਰਟੀ ਨੂੰ ਵੋਟਾਂ ਦਿੱਤੀ ਮਗਰ ਕੀ ਇਸ ਬਦਲਾਵ ਲਈ ਦਿੱਤੀਆਂ ਸੀ ਜਿੰਨੇ ਵੀ ਵਾਅਦੇ ਚਾਹੇ ਉਹ ਕਰਪਸ਼ਨ ਸੀ ਚਾਹੇ ਉਹ ਲਾਅ ਔਰਡਰ ਦੀ ਸਿਚੁਏਸ਼ਨ ਸੀ ਚਾਹੇ ਉਹ ਪੰਜਾਬੀਆਂ ਨੂੰ ਨੌਕਰੀ ਦੇਣ ਦੀ ਗੱਲ ਸੀ ਗੱਲ ਹਰ ਵੇਲੇ ਇਹ ਪੰਜਾਬ ਤੇ ਪੰਜਾਬੀਅਤ ਨੂੰ ਅੱਗੇ ਰੱਖ ਕੇ ਕਰਦੇ ਸਨ ਮਗਰ ਅਸਲੀਅਤ ਕੀ ਹੈ ਅਸਲੀਅਤ ਇਹ ਹੈ ਕਿ ਇੱਕ ਧੋਖ ਸੀ ਝੂਠ ਸੀ ਫਰਾਡ ਸੀ ਔਰ ਅੱਜ ਇਹ ਸਾਰੀ ਗੱਲਾਂ ਸਾਬਤ ਹੋ ਰਹੀਆਂ ਨੇ ਜਿਹੜਾ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਪੰਜਾਬੀ ਜਿਹੜੀ ਖੁਦਮੁਖਤਿਆਰੀ ਦੀ ਗੱਲ ਕਰਦੀ ਹੈ ਕਿ ਅਸੀਂ ਆਪ ਦੇ ਫੈਸਲੇ ਆਪ ਕਰਨੇ ਆ ਅਸੀਂ ਸੈਲਫ ਡਿਟਰਮੀਨੇਸ਼ਨ ਪੰਜਾਬੀ ਬਾਰਡਰ ਦੇ ਇਹ ਬਹਾਦਰ ਲੋਕ ਜਿਨ੍ਹਾਂ ਨੇ ਇੱਕ جنگ ਨਹੀਂ ਅਨੇਕਾਂ ਜੰਗਾਂ 'ਚ ਦੁਸ਼ਮਣਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਦੇਸ਼ ਦੀ ਆਜ਼ਾਦੀ ਖਾਤਰ ਦੇਸ਼ ਦੇ ਅਨਾਜ ਦੇ ਭੰਡਾਰ 'ਚ ਜਦ ਜਦ ਚੁਣੌਤੀਆਂ ਆਈਆਂ ਨੇ ਇਸ ਦੇਸ਼ ਨੂੰ ਜਾਂ ਇਨਸਾਨੀਅਤ ਨੂੰ ਪੰਜਾਬੀਆਂ ਦਾ ਰੋਲ ਨੂੰ ਦੁਨੀਆ ਨੇ ਸਲਾਮ ਕੀਤਾ ਅਫਸੋਸ ਦੀ ਗੱਲ ਕਿ ਅੱਜ ਪੰਜਾਬ ਦੇ ਹਿੱਤਾਂ 'ਚ ਕਿਸ ਤਰੀਕੇ ਨਾਲ ਡਾਕੇ ਮਾਰੇ ਜਾ ਰਹੇ ਹੈ ਔਰ ਅਸੀਂ ਚੁੱਪ ਕਰਕੇ ਬੈਠੇ ਆ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਸ਼ਰੋਮਨੀ ਅਕਾਲੀ ਦਲ ਕਾਂਗਰਸੀ ਜਾਂ ਸਰਕਾਰਾਂ ਲੱਖ ਮਾਰੀਆਂ ਹੋਣੀਆਂ ਮੇਰੇ ਵਿਰੋ ਮੈਂ ਮੰਨਦਾ ਕਮੀ ਪੇਸ਼ੀਆਂ ਰਹਿ ਗਈਆਂ ਉਹਨੀਆਂ ਮਗਰ ਇਸ ਕਿਸਮ ਦੀ ਨਲੈਕੀ ਜੋ ਅੱਜ ਦੀ ਸਰਕਾਰ ਵਖਾ ਰਹੀ ਹੈ ਇਸ ਕਿਸਮ ਦਾ ਫਰਾਡ ਝੂਠ ਕੁਫਰ ਜੋ ਪਗਵਲਤ ਮਾਨ ਵੱਲੋਂ ਜਾਂ ਕੇਜਰੀਆਲ ਵੱਲੋਂ ਵੇਚਿਆ ਜਾ ਰਿਹਾ ਬੋਲਿਆ ਜਾ ਰਿਹਾ ਇਹ ਜਿਹੇ ਹਾਲਾਤ ਕਦੇ ਨਹੀਂ ਪੜੇ ਸੀ ਕਿ ਪੰਜਾਬ ਦੇ ਪਾਣੀਆਂ ਦੀ ਰਖਵਾਲੀ ਇਹ ਦਿੱਲੀ ਵਾਲੇ ਕਰ ਸਕਦੇ ਡਰਾਮਾ ਕਰਦੇ ਰੋਜ਼ ਜਾ ਕੇ ਬੀਬੀਐਮਪੀ ਤੇ ਤੁਸੀਂ ਸਮਝਦੇ ਹੋ ਜਿਹੜਾ ਪਿਛਲੇ 3 ਸਾਲ ਕੇਜਰੀਆਲ ਦੇ ਅੱਗੇ ਨਹੀਂ ਬੋਲਿਆ ਜਦੋਂ ਕੇਜਰੀਆਲ ਕਹਿੰਦਾ ਸੀ ਕਿ ਪੰਜਾਬ ਦਾ ਪਾਣੀ ਦਿੱਲੀ ਨੂੰ ਆਵੇ ਸੁਸ਼ੀਲ ਗੁਪਤਾ ਜਿਹੜਾ ਇਹਨਾਂ ਦਾ ਮੈਂਬਰ ਰਾਜ ਸਭਾ ਇੰਚਾਰਜ ਸੀ ਹਰਿਆਣੇ ਦਾ ਦੇਰਾ ਕਹਿੰਦਾ ਸੀ ਸਰਕਾਰ ਬਣ ਲੈਣ ਦਿਓ ਹਰਿਆਣੇ 'ਚ ਪੰਜਾਬ 'ਚ ਸਾਡੀ ਅੱਗੇ ਸਰਕਾਰ ਹੈ ਇਹਨਾਂ ਐਸਵਾਈਐਲ 'ਚੋਂ ਪਾਣੀ ਨਿਕਲੂਗਾ ਹਿਦਿਆਨੇ ਦੇ ਕੋਨੇ-ਕੋਨੇ ਤੱਕ ਪਹੁੰਚਾਵਾਂਗੇ ਦਿੱਲੀ ਤੱਕ ਪਹੁੰਚਾਵਾਂਗੇ ਕੈਨ ਯੂ ਐਵਰ ਬਲੀਵ ਕਿ ਇਹ ਲੋਕ ਪੰਜਾਬ ਨੂੰ ਸੱਚੇ ਹੋਣਗੇ ਕੱਲ ਕਮਾਲ ਹੋ ਗਈ ਪਹਿਲਾ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਪੰਜਾਬ ਤੋਂ ਬਾਹਰ ਹੀ ਲਏ ਬੜਾ ਰੌਲਾ ਪਿਆ ਕਿ ਇਹ ਪੰਜਾਬ ਦੇ ਮੁੱਦੇ ਕਦੇ ਚੁੱਕਣਗੇ ਨਹੀਂ ਭਾਈ ਉਹ ਸੱਚ ਸਾਬਤ ਹੋਇਆ ਨਹੀਂ ਚੁੱਕੇ ਕੱਲ ਤਾਂ ਕਮਾਲ ਹੀ ਹੋਗੀ ਇੱਕ ਟੈਕਨੀਕਲ ਪੋਸਟ ਤੇ ਚੇਅਰਮੈਨ ਪੋਲੂਸ਼ਨ ਕੰਟਰੋਲ ਬੋਰਡ ਜਿੱਥੇ ਇੰਜੀਨੀਅਰ ਦੀ ਡਿਗਰੀ ਹੋਣੀ ਜ਼ਰੂਰੀ ਹੈ ਕਿ ਪੰਜਾਬ 'ਚ ਕੋਈ ਇਹ ਜਾ ਬਚਿੰਦਾ ਨਹੀਂ ਸੀ ਤੁਹਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਕਿ ਚੇਅਰਮੈਨ ਪੋਲੂਸ਼ਨ ਕੰਟਰੋਲ ਬੋਰਡ ਕਿਉਂ ਇਹਨਾਂ ਨੇ ਬਾਹਰਲਾ ਲਾਇਆ ਤੇਜਵੀਰਾਲ ਸਾਹਿਬ ਨੇ ਆਪਣਾ ਬੰਦਾ ਲਾਇਆ ਦਿੱਲੀ ਤੋਂ ਇੱਕ ਗੱਲ ਤਾਂ ਸਾਬਤ ਹੋ ਗਈ ਕਿ ਪੰਜਾਬ 'ਚ ਸਾਰੇ ਨਲਾਇਕ ਕੋ ਲੈ ਕੇ ਇਹਨਾਂ ਨੂੰ ਦੱਸਿਆ ਦੂਜਾ ਇਸ ਲਈ ਲਾਇਆ ਕਿ ਦੇ ਵਾਂਟ ਟੂ ਕੰਟਰੋਲ ਇੰਡਸਟਰੀ ਇੰਡਸਟਰੀਅਲਿਸਟ ਨੂੰ ਉਹਨਾਂ ਦੀ ਸੰਘੀ ਨਾਪ ਕੇ ਪੈਸੇ ਘਟਾਉਣਾ ਚਾਹੁੰਦੇ ਇਸ ਲਈ ਲਾਇਆ ਪੈਸੇ ਕਮਾਉਣ ਦਾ ਜਰੀਆ ਬਣ ਗਿਆ ਹੈ ਦੂਜਾ ਆ ਆ ਦੀਪਕ ਚੋਹਾਨ ਕੀ ਪ੍ਰਾਪਤੀ ਹੈ ਭਾਈ ਯੂਪੀ ਵਾਲੇ ਦੀ ਸਿਰਫ ਇਹ ਕੀ ਹੈ ਸੰਦੀਪ ਫਾਟਕ ਦਾ ਪੀ ਹੈ ਕੀ ਪੰਜਾਬ ਐਡਾ ਡਿੱਗ ਜੂ ਔਰ ਕੇਜਰੀਵਾਲ ਸਾਹਿਬ ਕੀ ਭਗਵੰਤ ਮਾਨ ਐਡਾ ਨਿਕੰਮਾ ਐਡਾ ਕੰਪਰੋਮਾਈਜ਼ ਔਰ ਲੋਕ ਕੀ ਗੱਲ ਕਹਿੰਦੇ ਨੇ ਕੀ ਵੀ ਭਗਵੰਤ ਮਾਨ ਦੀ ਕੋਈ ਇਹੋ ਜਿਹੀ ਸਬੂਤ ਕੋਈ ਵੀਡੀਓ ਕਿ ਸਭ ਨੂੰ ਪਤਾ ਸਭ ਨੂੰ ਪਤਾ ਖਾਣ ਪੀਣ ਦਾ ਆਦੀ ਹੈ ਸਭ ਨੂੰ ਪਤਾ ਚਵਾਲ ਡੈਮ ਦੇ ਰੋਲੇ ਜਰਮਨੀ ਦੇ ਜਹਾਜ਼ ਚੜਨ ਦੇ ਰੋਲੇ ਹੋਰ ਬੜੇ ਰੋਲੇ ਨੇ ਕਿ ਉਹ ਇਹਨੂੰ ਦਿਖਾ ਕੇ ਉਹ ਚੀਜ਼ਾਂ ਡਰਾ ਲਿਆ ਗਿਆ ਔਰ ਇੱਕ ੁੱਗੀ ਮਾਰੀ ਜਾਂਦਾ ਅੱਖਾਂ ਮੀਟ ਕੇ ਅੰਗੂਠੇ ਲਾਈ ਜਾਂਦਾ ਕਿ ਜਿਹੜਾ ਮਰਜ਼ੀ ਕਰ ਲੋ ਮੇਰਾ ਸੱਚ ਲੋਕਾਂ ਕੇ ਨਾ ਦੱਸਿਓ ਨਹੀਂ ਤਾਂ ਮੇਰਾ ਕੀ ਬਣੂ ਰੋਲਾ ਇਸ ਗੱਲ ਦਾ ਵੀ ਪੈਂਦਾ ਕਿ ਪੈਸੇ ਆ ਬਹੁਤ ਪੈਸੇ ਬਣਾਏ ਗਏ ਆ ਮਾਈਨਿੰਗ ਦੇ ਥਰੂ ਹੋਰ ਮੈਕਮਿਆਂ ਦੇ ਥਰੂ ਤੇ ਆਸਟ੍ਰੇਲੀਆ ਦੇ ਰੌਲੇ ਪੈਂਦੇ ਬੜਾ ਕੁਛ ਆ ਇਹ ਸਭ ਕੁਝ ਸਮ ਜਾਂਚ ਅਗਲੇ ਆਉਣ ਵਾਲੇ ਸਮੇਂ ਚ ਆ ਜਾਣਾ ਹੈ ਮਗਰ ਕੀ ਵੀ ਵਿਲ ਬੀ ਪੰਜਾਬੀਓ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਵੀ ਵਿਲ ਬੀ ਸਾਇਲੈਂਟ ਸਪੈਕਟੇਟਰ ਚੁੱਪ ਕਰਕੇ ਵੇਖੀ ਜਾਵਾਂਗੇ ਨਹੀਂ ਭਾਈ ਗੁਰੂ ਸਾਹਿਬਾਨਾਂ ਨੇ ਤੁਹਾਨੂੰ ਚੁੱਪ ਕਰਕੇ ੱੱਕੇ ਛਾਈ ਧੂਖਾ ਇਹ ਬਰਦਾਸ਼ਤ ਕਰਨ ਨੂੰ ਨਹੀਂ ਕਿਹਾ ਜਾਗੋ ਵੈਭਵ ਕੁਮਾਰ ਆ ਗਏ ਜਿਹੜਾ ਤੇ ਯਾ ਪੜਣਾ ਦੀ ਇੱਜ਼ਤ ਨਹੀਂ ਕਰਦਾ ਜੋ ਪੰਜਾਬ ਚ ਲਾ ਰਿਹਾ ਸ਼ਰਾਬ ਦੇ ਘਟਾਲੇ ਦਾ ਸੁਸੋਧਿਆ ਜੈਨ ਵਿਜੇਨੈਰ ਉਹ ਪੰਜਾਬ ਚ ਲਾ ਰਿਹਾ ਕੀ ਇਹ ਪੰਜਾਬ ਦੀ ਰਿਕਵਾਲੀ ਕਰ ਸਕਣਗੇ ਰਕੇਸ਼ ਕੁਮਾਰ ਗੋਇਲ ਜੀ ਚੇਅਰਮੈਨ ਰੇਰਾ ਜਮੀਨਾਂ ਦੀ ਜਿੰਨੀਆਂ ਕਲੋਨੀਆਂ ਪਾਸ ਹੋਣੀਆਂ ਉਹ ਬੰਦਾ ਲਾਤ ਦਾ ਦਿੱਲੀ ਦਾ ਆਪ ਦਾ ਮੁਚਦਾ ਵਾਲ ਕਿ ਮੇਰੇ ਤੋਂ ਬਗੈਰ ਪੱਤਾ ਲਾ ਹਲੇ ਜਿਵੇਂ ਮਰਜੀ ਸੰਗੀ ਨੰਪੀ ਜਾਵਾ ਡਿਵੈਲਪਰਾਂ ਦੀ ਸਤਿਆਪ ਗੋਪਾਲ ਚੇਅਰਮੈਨ ਰੇਰਾ ਰਕੇਸ਼ ਕੁਮਾਰ ਗੋਇਲ ਆਦਲ ਆਜ਼ਮੀ ਡਾਕਟਰ ਸਤਵੀਰ 베ਦੀ ਜਿਹੜਾ ਚੇਅਰਪਰਸਨ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਲਾਤਤਾ ਸੀਗਾ ਬੜੀ ਲੰਮੀ ਲਿਸਟ ਹੈ ਇਹ ਜੀ ਦਫਤਰ ਚ ਲਾਅ ਪ੍ਰੋਫੈਸ਼ਨਲਸ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਗੁਪਤਾ ਜੋਗਾ ਇਨਸਟ੍ਰਕਟਰ ਮੈਂ ਲਿਸਟ ਲੈਣ ਲੱਗੇ ਇਹ ਨੈਵਰ ਐਂਡਿੰਗ ਲਿਸਟ ਹੈ ਇਸ ਲਈ ਅੱਜ ਮੈਂ ਅਪੀਲ ਕਰਦਾ ਕਿ ਆ ਕਿ ਪੰਜਾਬੀਓ ਜਾ ਕੋ ਸਾਢੇ 3 ਸਾਲ ਯੂ ਹੈਵ ਟੋਲਰੇਟਡ ਹਰ ਕਿਸਮ ਦਾ ਝੂਠ ਅੱਜ ਮੌਕਾ ਹਰ ਗਲੀ ਚ ਘੇਰੋ ਹਰ ਉੱਚੇ ਕੂਚੇ ਚ ਘੇਰੋ ਔਰ ਇਹਨਾਂ ਨੂੰ ਭੋ ਕਿ ਪੰਜਾਬੀਆਂ ਨੇ ਜੇ ਤੁਹਾਡੇ ਤੇ ਵਿਸ਼ਵਾਸ ਕੀਤਾ ਨਾ ਤੇ ਜੇ ਪੰਜਾਬੀਆਂ ਨੂੰ ਕੋਈ ਧੋਖਾ ਦਿੰਦਾ ਧੱਕਾ ਕਰਦਾ ਝੂਠ ਬੋਲਦਾ ਤੇ ਪੰਜਾਬੀਆਂ ਚ ਇੰਨੀ ਹਿੰਮਤ ਇੰਨਾ ਜਜ਼ਬਾ ਇੰਨੀ ਗੁਰੂ ਦੀ ਬਖਸ਼ਿਸ਼ ਜ਼ਰੂਰ ਹੈ ਕਿ ਫਿਰ ਉਹਨਾਂ ਨੂੰ ਬੰਦੇ ਦਾ ਪੁੱਤ ਬਣਾਉਣ ਦੀ ਵੀ ਸਮਰੱਥਾ ਰੱਖਦੀ ਹੈ ਇਸ ਲਈ ਇਹ ਗੱਲ ਤੁਹਾਡੀ ਉਹਨਾਂ ਵਾਲੀ ਪੀੜ੍ਹੀ ਦੀ ਹੈ ਇਹ ਗੱਲ ਪੰਜਾਬ ਦੇ ਹਿੱਤਾਂ ਦੀ ਤੇ ਹੱਕਾਂ ਦੀ ਹੈ ਕੇਵਲ ਤੇ ਕੇਵਲ ਖਾਕੀ ਵਰਦੀ ਅੱਗੇ ਜਿਹੜੀ ਵਰਦੀ ਦੀ ਤਨਖਾਹ ਤੁਸੀਂ ਦਿੰਦੇ ਹੋ ਉਹਨਾਂ ਦੇ ਡੰਡੇ ਤੋਂ ਨਾ ਡਰੋ ਲੜਾਈ ਲੜੋ ਇਕੱਠੇ ਹੋ ਔਰ ਪੰਜਾਬ ਦੇ ਫੈਸਲੇ ਪੰਜਾਬੀਕਰਨ ਦਿੱਲੀ ਤੋਂ ਜਿਹੜੇ ਰਿਜੈਕਟ ਹੋਏ ਕੇਜਰੀਆਲ ਦਿੱਲੀ ਤੋਂ ਰਿਜੈਕਟਡ ਮਾਲ ਸਾਰਾ ਆ ਕੇ ਪੰਜਾਬ ਦੇ ਕਦੇ ਹਿੱਤਾਂ ਦੀ ਗੱਲ ਨਹੀਂ ਕਰੂ ਪੰਜਾਬ ਨੂੰ ਧੋਖਾ ਦਊ ਪੰਜਾਬ ਦਾ ਨੁਕਸਾਨ ਕਰੂ ਫੇਰ ਬਹਿ ਕੇ ਗੱਲ ਕਰੋਗੇ ਕਿ ਜੀ ਉਸ ਵੇਲੇ ਕਾਂਗਰਸ ਨੇ ਐ ਕਰਤਾ ਫੇਰ ਕਹੋਗੇ ਉਸ ਵੇਲੇ ਆਮ ਆਦਮੀ ਪਾਰਟੀ ਨੇ ਇਸ ਤਰ੍ਹਾਂ ਕਰਤਾ ਅੱਜ ਟੂਡੇ ਟਾਈਮ ਹੈਜ਼ ਕਮ ਟੂ ਟੇਕ ਕੰਟਰੋਲ ਆਫ ਦ ਸਿਚੁਏਸ਼ਨ ਆਜ ਕਰੂੰਗਾ ਉਮੀਦ ਕਰੂੰਗਾ ਕਿ ਪੰਜਾਬੀ ਹਰ ਜਗ੍ਹਾ ਇਹਨਾਂ ਦੇ ਇਹਨਾਂ ਗਲਤ ਫੈਸਲਿਆਂ ਦਾ ਵਿਰੋਧ ਕਰਨਗੇ ਔਰ ਇਹਨਾਂ ਨੂੰ ਐਕਸਪੋਜ਼ ਕਰਨਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ